ਮੈਂ ਸਰਵਣ ਸਿੰਘ ਭੰਦੇੜ ਜਿਹੜਾ ਦੋਵਾਂ ਮੋਰਚਿਆਂ ਵੱਲੋਂ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਉਹ ਨੂੰ 132ਵਾਂ ਦਿਨ ਲਗਭਗ ਉੱਥੇ ਹੋ ਗਿਆ ਔਰ ਲਗਭਗ 13 ਫਰਵਰੀ ਤੋਂ ਪਹਿਲਾਂ 6 ਦਿਨ ਸਰਕਾਰ ਨੇ ਕੰਧਾ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ ਅਸੀਂ ਉਦੋਂ ਤੋਂ ਕਹਿ ਰਹੇ ਆ ਰਾਹ ਖੋਲੇ ਜਾਣ ਇਹਦੇ ਨਾਲ ਪੰਜਾਬ ਦਾ ਅਰਥਚਾਰਾ ਪੰਜਾਬ ਦੇ ਵਪਾਰੀ ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ ਔਰ ਜਿਵੇਂ ਤੁਹਾਨੂੰ ਪਤਾ ਸੀ ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ ਔਰ ਉਹ ਸੱਚ ਸਾਬਤ ਹੋਇਆ ਬੇਸ਼ੱਕ ਅਜੇ ਜੂਨ ਹੀ ਚੱਲ ਰਿਹਾ ਭਾਜਪਾ ਦੇ ਗੁੰਡੇ ਭਾਜਪਾ ਦੇ ਸਮਰਥਕ ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਭਾਜਪਾ ਦੇ ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ ਸ਼ੰਭੂ ਸਟੇਜ ਤੇ ਕਬਜ਼ਾ ਕਰਦਾ ਯਤਨ ਕੀਤਾ ਹੈਗਾ ਅਰ ਜੜੀ ਭਗਵੰਤ ਮਾਨ ਦੀ ਪੁਲਸਾ ਮੂਕ ਦਰਸ਼ਨ ਬਣੀ ਰਹੀ ਆ ਕਿ ਭਗਵੰਤ ਮਾਨ ਦੀ ਸ਼ਹਿਰ ਤੇ ਸਾਰਾ ਕੁਝ ਹੋ ਰਿਹਾ ਹੈਗਾ ਔਰ ਤੁਹਾਨੂੰ ਪਤਾ ਹੋਊਗਾ ਪਿਛਲਾ ਦਿੱਲੀ ਅੰਦੋਲਨ ਦੋ ਉੱਤੇ ਵੀ ਸਿੰਘੂ ਦੀ ਸਟੇਜ ਤੇ ਪਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ 100 150 ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ ਤੁਹਾਨੂੰ ਪਤਾ ਹੀ ਹੈਗਾ ਵਾ ਇੱਥੇ ਸਿਕਿਉਰਿਟੀ ਹੈਗੀ ਪੰਜਾਬ ਪੁਲਿਸ ਦੀ ਤੋਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਭਾਸ਼ਪਾ ਪਸੰਦ ਆ ਵੀ ਜੇ ਇਹ ਪੰਜਾਬ ਚ ਆ ਗਏ ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭੇੜਨਗੇ ਤੁਹਾਨੂੰ ਇਹ ਜਾਤਾਂ ਦੇ ਨਾਂ ਤੇ ਲੜਾਉਣਗੇ ਅਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ ਪੰਜਾਬ ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ ਅਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ ਹੁਣ ਇਹਨਾਂ ਨੂੰ ਲੱਗਦਾ ਵਾ ਕਿ ਇਹ ਮੰਗਾ ਮੰਨ ਤੋਂ ਬਿਗਾਰੇ ਇਹਨਾਂ ਕੋਈ ਗੁਜ਼ਾਰਾ ਨਹੀਂ ਹੈਗਾ ਫਿਰ ਆਪਦੇ ਸਮਰਥਕ ਅਸੀਂ ਕੱਲੇ-ਕੱਲੇ ਦੀ ਫੋਟੋ ਹਰ ਪਿੰਡਾਂ ਤੋਂ ਸ਼ਨਾਖਤ ਕਰਵਾ ਦੇਾਂਗੇ ਇਹ ਬੰਦਿਆਂ ਨੇ ਜੋ ਕੁਝ ਕੀਤਾ ਜਾ ਕੇ ਸ਼ੰਭੂ ਬਾਰਡਰ ਤੇ ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ ਪੁਆਰ ਦੇ ਲੋਕ ਨੇ ਇਹ 13 ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ ਜਿੰਨਾ ਉਹਨਾਂ ਦਾ ਸਹਿਯੋਗ ਆ ਉਹਦਾ ਕੋਈ ਦਿਨ ਦਿੱਤਣ ਜਾ ਸਕਦਾ ਇਹ ਸਥਾਨਕ ਲੋਕਾਂ ਤੇ ਨਾਤਾ ਦੇ ਪਾਛਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕੋਈ ਨਵੀਆਂ ਲਾਸ਼ਾਂ ਟਕਰਾ ਕੇ ਆਪ ਬੁਝਾਉਣ ਦਾ ਇਰਾਦਾ ਹੁਣ ਪਾਛਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡੀ ਸਿਕਿਉਰਿਟੀ ਹੈ ਤੁਸੀਂ ਪੁੱਛੋ ਆਪ ਤੇ ਐਸਐਸਪੀ ਨੂੰ ਉਹ ਕਿੱਥੇ ਆ ਐਡੇ ਵੱਡੇ ਅੰਦੋਲਨ ਦੀ ਰਾਖੀ ਕਰਨੀ ਤੁਸੀਂ ਕਿੱਥੇ ਹੈਗੇ ਜੇ ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ ਫਿਰ ਤੁਸੀਂ ਕਿਉਂ ਨਹੀਂ ਕਦਮ ਚੱਕੇ ਹੈਗੇ ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਆ ਲੋਕਲ ਪੌਧੀਆਂ ਨੂੰ ਬੇਨਤੀ ਕਰਦੇ ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ ਆਕਵਾ ਨੂੰ ਬੇਨਤੀ ਕਰ ਰਹੇ ਹਾਂ ਇਹ ਸਾंभਲੇ ਦਾ ਪਸਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਬਿਲਕੁਲ ਡਰਨ ਡਰਨ ਵਾਲੇ ਨਹੀਂ ਹੈਗੇ ਅਰੇ ਪਸਪਾ ਪਹਿਲਾਂ ਵੀ ਚਾਲ ਚੱਲਦੇ ਨਹੀਂ ਪਹਿਲਾਂ ਵੀ ਇਹਨਾਂ ਦੇ ਮੂੰਹ ਭੰਨੇ ਆ ਅੱਗੇ ਵੀ ਮੂੰਹ ਭੰਨਾਂਗੇ ਔਰ ਹੁਣ ਪਸਪਾ ਮੋਦੀ ਸਰਕਾਰ ਆਪਦੇ ਚੰਨਲਾਂ ਤੇ ਪਹਿਲਾਂ ਵੀ ਜਦੋਂ ਆਏ ਸੀ ਮੀਡੀਆ ਨਾਲ ਸੀਗਾ ਅਸੂਖਾਲਿਆ ਨਾਲ ਮੀਡੀਆ ਹੁੰਦਾ ਵਾ ਅਸੀਂ ਕੋਈ ਤਰਾਜ ਨਹੀਂ ਕਰਦੇ ਮੀਡੀਆ ਤੇ ਹੁਣ ਇੰਨਾ ਚੱਲਣਾ ਤੇ ਪਰਸੈਪਸ਼ਨ ਬਣਾਉਂਦਾ ਜਨਮ ਕੀਤਾ ਜਾਊਗਾ ਔਰ ਜੋ ਪੱਖਪਾਤ ਦਾ ਮੀਨਸਟ੍ਰੀਮ ਮੀਡੀਆ ਵੇ ਬਖਾਲੂਗਾ ਜੁਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵਜੀ ਉਹਨੂੰ ਕਿਸੇ ਮੀਡੀਆ ਨੇ ਨਹੀਂ ਬਖਾਲਿਆ ਹੈਗਾ ਕੁਝ ਚੰਨ ਨਿਰਪੱਖ ਖਬਰਾਂ ਤੋਂ ਇਲਾਵਾ ਇਸ ਕਰਕੇ ਸਾਜਿਸ਼ ਰਚੀ ਜਾਇਆ ਕਿਸਾਨੋ ਮਜ਼ਦੂਰੋ ਤਕੜੇ ਹੋ ਜਾਓ ਅਸੀਂ ਇਹ ਇਹਦਾ ਇਹਦਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ ਔਰ ਔਰ ਦੇਖੋ ਉਹਨਾਂ ਦੇ ਸਮੇਂ ਵਿੱਚ ਕਿਵੇਂ ਇਸ ਦਾ ਗੱਲਾਂ ਦਾ ਜਵਾਬ ਦੇਣੇ ਆ ਹਰਿਆਣਾ ਔਰ ਮਹਾਰਾਸ਼ਟਰ ਦੇ ਲੋਕ ਪਾਸਪਾਸ ਉਹਨਾਂ ਗੱਲਾਂ ਦਾ ਜਵਾਬ ਦੇਣਗੇ ਧੰਨਵਾਦ ਅੱਜ ਸੰਬੂ ਮੋਰਚੇ ਦੇ ਉੱਪਰ ਅੰਬਾਲਾ ਕੱਪੜਾ ਮਾਰਕੀਟ ਦੇ ਪ੍ਰਧਾਨ ਵਿਸ਼ਾਲ ਬੱਤਰਾ ਗਲਾਟੀ ਕੁਝ ਗੁੰਡੋਂ ਕੇ ਸਾਥ न किसानों के ऊपर हमला किया हम बताना चाहते हैं कपड़ा मार्केट के सभी दुकानदार साथियों को और उनके जो प्रधान हैं उनको किए रास्ता हमने पहले भी कहा था कि हमने बंद नहीं किया ये आपकी सरकार बीजेपी ने बंद किया है और लेकिन तीन चार बार उनको हम समझा भी चुके हैं हम बताना चाहते हैं बत्रा साहब जो गुंडागर्दी आप लोग हम किसानों के ऊपर हमारी महिलाओं के ऊपर औरतों के ऊपर आप हमें धमकाना चाहते हैं हम धमका धमकने वाले नहीं हैं डरने वाले नहीं हैं आपसे निवेदन अगर आप में जान है जोर है बीजेपी वाले लोगों से टकराएं जिन लोगों ने रास्ता बंद किया हुआ है हम अपनी लड़ाई बड़ी शांति प्रिय तरीके से लड़ रहे हैं हम प्रशासन को पंजाब प्रशासन को बताना चाहते हैं और हरियाणा प्रशासन को भी कि इन लोगों ने हमारे ऊपर हमला किया इनके ऊपर बनती हुई कार्रवाई करनी चाहिए और जो दुख की बात है यहाँ के आसपास के लोग यहाँ पर अपने भाइयों के ऊपर हमला किया यहाँ पर स्टेज को कब्जाने की कोशिश की उन कपड़ा व्यापारियों से भी निवेदन है कि आप समय बताकर आए कि कब हमने लड़ना है किसान साथियों सभी से अपील है संयम बनाकर रखें और मोर्चे पर गिनती रखें और सरकार से प्रशासन से कहना चाहिए इनके ऊपर बनती कार्रवाई करें अगर इन लोगों के ऊपर सुभाष बत्रा जो, जो कपड़ा मार्केट के प्रधान हैं, बत्रा गलाटी और उनके साथ जितने गुंडे पर पहुंचे थे उन सब के ऊपर बनती हुई कार्रवाई करनी चाहिए वरना फिर आंदोलन का सामना करना पड़ेगा वो चाहे अंबाले के अंदर करना पड़े चाहे पंजाब के अंदर करना पड़े हम सब लोगों की डिमांड के लिए आंदोलन कर रहे हैं ना ही हमारा सड़क के ऊपर बैठने का कोई अपनी हमारी कोई मजबूरी है या हमें कि कोई शौक से यहाँ पर बैठे हैं हम अपनी डिमांडों के लिए बैठे हैं हम 500 फुट दूर 500 मीटर दूर बैठे हैं और इन लोगों ने 13 तारीख से पहले 8 दिन पहले रास्ते बंद कर दिए गए थे इनकी अपनी कमजोरियां हैं हम बता देना चाहते हैं सभी साथियों को कि सरकार ने हमारे साथ वादे किए उन वादों के ऊपर जब 10 साल इन लोगों ने कोई काम नहीं किया तब हम दिल्ली की तरफ जा रहे थे और जब तक हम दिल्ली नहीं जाएंगे अपना आंदोलन जारी रखेंगे जब तक हमारी डिमांडें पूरी नहीं होती तब तक हम अपना आंदोलन जारी रखेंगे ये कोई हमारी बात लुकी और छिपी हुई नहीं है कपड़ा मार्केट के लोगों से अपील है निवेदन भी है बेनती भी है आप अम्बाले के हरियाणा की सरकार को कहे जाकर कि आपने रास्ते बंद किए हैं या हमने कोई रास्ता बंद किया हो मोर्चे की तरफ से कोई गाड़ी आए कोई मोटरसाइकिल आए वहाँ पर हम नहीं रोकते यहाँ पर रोकती है हरियाणा की सरकार यहाँ पर रोकती है भारत की सरकार सभी लोगों से अपील है आओ सब मिलकर रास्ता खोलेंगे समय रखते हैं कपड़ा मार्केट वाले साथियों से भी अपील है और जो ये साथी शंभू के आसपास के लोग हैं जो कपड़ा मार्केट वाले लोगों के साथ मिलकर यहाँ गुंडागर्दी करने आए थे वो भी आए सब मिलकर रास्ता खोलेंगे या सरकार हमारी डिमांडें पूरी करे हम हमने कोई रास्ता नहीं रोका रास्ता रोका हुआ सरकारों से आप लोग ये गुंडागर्दी हमारे ऊपर कर रहे हो ये गुंडागर्दी आप बीजेपी वाले लोगों से करें पंजाब सरकार से करें जिन्होंने मिलकर आज ऑपरेशन किया है यहाँ पर कोई भी पुलिस अधिकारी मौजूद थे चौकी में कोई भी वहाँ तक नहीं गया कोई भी घटना घट गड़ जाती प्रशासन अधिकारी जिम्मेदार थे कि नहीं थे लेकिन हम सभी लोगों से अपील करते हैं हमने कोई भी किसी तरह का माहौल खराब नहीं करना और सब साथियों से अपील है इन सरकारों के ऊपर दबाव बनाए हमारे ऊपर दबाव बनाने की कोशिश ना करें हम शांति प्रिय तरीके से पहले भी आंदोलन लड़े हैं और आज भी लड़ेंगे आप लोगों ने आज बहुत की कोशिश की लेकिन हमारे किसी किसान साथी ने हाथ नहीं उठाया किसी किसान साथी ने कोई धक्का धक्काशाही नहीं करी लेकिन आप लोगों ने जो बदमाशी की है इसका खामियाजा आप लोगों को भुगतना पड़ेगा वाह गुरु जी का खालसा श्री जी की फतेह मैं दलबाग सिंह हरीगढ़ आज ਸੰਭੂ ਸਟੇਜ ਦੇ ਉੱਤੇ ਬੀਜੇਪੀ ਦੇ ਕੁਝ ਗੁੰਡੇ ਅਨਸਰਾਂ ਨੇ ਬਦਤਮੀਜ਼ੀ ਕੀਤੀ ਹੈ ਜਿਦੇ ਵਿੱਚ ਆਮ ਆਦਮੀ ਪਾਰਟੀ ਦੇ ਕੁਝ ਸਮਰਥਕ ਵੀ ਸ਼ਾਮਲ ਹੈ ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਕੋਲੋਂ ਡੀਜੀਪੀ ਪੰਜਾਬ ਕੋਲੋਂ ਮੰਗ ਕਰਦੇ ਹਾਂ ਕਿ ਅਸੀਂ ਪੰਜਾਬ ਦੀ ਧਰਤੀ ਤੇ ਬੈਠੇ ਹਾਂ ਲਗਾਤਾਰ 13 ਫਰਬੂਜ ਤੋਂ ਸਾਡੇ ਮੋਰਚੇ ਜਾਰੀ ਹੈ ਤੇ ਇਨ੍ਹਾਂ ਮੋਰਚਾਂ ਦੀ ਸੇਫਟੀ ਪੰਜਾਬ ਸਰਕਾਰ ਦਾ ਤੇ ਪੰਜਾਬ ਡੀਜੀਪੀ ਦਾ ਫਰਜ਼ ਬਣਦਾ ਹੈ ਜਣੀ ਸਥਾਨਕ ਲੋਕ ਜਿਹੜੇ ਵੱਡੀ ਪੱਧਰ ਤੇ ਸਾਡੇ ਮੋਰਚੇ ਨੂੰ ਸਮਰਥਨ ਦੇ ਰਹੇ ਆ ਜਿਹੜੇ ਅੱਜ ਤੱਕ ਲੰਗਰਾਂ ਦੀ ਸੇਵਾ ਨਿਭਾ ਰਹੇ ਜਿੰਨਾਂ ਸਾਰਿਆਂ ਨੂੰ ਪਤਾ ਹੈ ਉਹਨਾਂ ਸਾਡੇ ਭਰਾਵਾਂ ਨੂੰ ਕਿ ਰਾਸਤੇ ਕਿਸਾਨਾਂ ਨੇ ਨਹੀਂ ਰੋਕੇ ਹੋਏ ਰਾਸਤੇ ਸਰਕਾਰ ਨੇ ਦੁਬਾਰਾ ਕੱਢ ਕੇ ਰੋਕੇ ਹੋਏ ਐ ਰਾਸਤੇ ਰੋਕਣ ਵਿੱਚ ਸਾਡੇ ਕਿਸਾਨਾਂ ਦਾ ਕੋਈ ਕਸੂਰ ਨਹੀਂ ਜਥੇਬੰਦੀਆਂ ਦਾ ਕੋਈ ਕਸੂਰ ਨਹੀਂ ਹਰਿਆਣਾ ਸਰਕਾਰ ਤੇ ਕਿੰਨਾਂ ਦਾ ਸਰਕਾਰ ਦੋਸ਼ੀ ਐ ਉਹਨਾਂ ਦੇ ਕੋਲੋਂ ਮੰਗ ਕਰਨੀ ਚਾਹੀਦੀ ਆ ਕਿ ਰਾਸਤੇ ਖੋਲੋ ਉਹਨਾਂ ਦੇ ਵਿਰੋਧ ਰੋਸ ਪ੍ਰੋਟੈਸਟ ਕਰਨੇ ਚਾਹੀਦੇ ਆ ਪਰ ਬੀਜੇਪੀ ਦੇ ਉਹ ਗੁੰਡੇ ਅੰਸਰ ਆ ਜਿਹੜੇ ਕਹਿੰਦੇ ਰਿਹਾ ਕਿ 2 ਤਰੀਕ ਤੋਂ ਬਾਅਦ ਅਸੀਂ ਦੇਖਾਂਗੇ ਦਨੀ ਮੋਰਚੇ ਦੇ ਰੂਪ ਦੇ ਵਿੱਚ ਆ ਕੇ ਸਾਡੀਆਂ ਸਟੇਜਾਂ ਦੇ ਉੱਤੇ ਗੁੰਡਾਗਰਦੀ ਕਰਨ ਤੇ ਉਤਰੇ ਹੋਏ ਐ ਇਸ ਕਰਕੇ ਸਾਡੀ ਚੇਤਾਵਨੀ ਹੈ ਕਿ ਅਸੀਂ ਇਖਟਰਾ ਜਵਾਬ ਪੱਥਰ ਨਾਲ ਦੇਵਾਂਗੇ ਡੀਜੀਪੀ ਤੋਂ ਮੰਗ ਕਰਦਾਂਗੇ ਫੌਰੀ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਗ੍ਰਿਫਤਦਾਰੀ ਪਾਈ ਜਾਵੇ ਜੇ ਗ੍ਰਿਫਤਦਾਰੀ ਨਹੀਂ ਪਾਉਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ ਤੇ ਸਥਾਨਕ ਲੋਕਾਂ ਨੂੰ ਸਾਡੇ ਭਾਈਚਾਰੇ ਨੂੰ ਬੇਨਤੀ ਹੈ ਕਿ ਮੋਰਚੇ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੋ ਤੇ ਆਪਣੇ ਮੋਰਚਿਆਂ ਦੀ ਸ਼ਾਂਤ ਮਈ ਮਾਹੌਲ ਆਪਾਂ ਬਣਾ ਕੇ ਰੱਖੀਏ ਤੇ ਮੋਰਚਾਂ ਦੀ ਚੜ੍ਹਦੀ ਕਲਾ ਲਈ ਤੇ ਜਿੱਤ ਵੱਲ ਜਾਣ ਵਾਸਤੇ ਅਪੋਂ ਅਹਿਮ ਕਦਮ ਚੁੱਕੀਏ ਜੋ ਸਾਨੂੰ ਚੁੱਕਣੇ ਚਾਹੀਦੇ ਆ ਧੰਨਵਾਦ ਜੀ